ਸਾਰਾ ਮਲਾਰ ਮਹੱਲਾ ਤੀਜਾ ਜਿੰਨੀ ਹੁਕਮ ਪਛਾਣਿਆ ਸੇ ਮੇਲੇ ਹਉ ਮੈਂ ਸ਼ਬਦ ਜਲਾਈ ਸੱਚੀ ਭਗਤ ਕਰਹਿ ਦਿਨ ਰਾਤੀ ਸੱਚ ਰਹੇ ਲਿਵ ਲਾਈ ਸਦਾ ਸੱਚ ਹਰ ਵੇਖ ਦੇ ਗੁਰ ਕੈ ਸ਼ਬਦ ਸੁਭਾਈ ਮਨ ਰੇ ਹੁਕਮ ਮਨ ਸੁਖ ਹੋਏ ਪ੍ਰਭ ਪਾਣਾ ਆਪਣਾ ਭਾਵ ਦਾ ਜਿਸ ਬਖਸ਼ੇ ਤਿਸ ਬਿਗਨ ਨਾ ਕੋਈ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਨਾ ਹਰ ਭਗਤ ਨਾ ਪਾਏ ਗਤ ਮੁਕਤ ਕਦੇ ਨਾ ਹੋਵੇ ਹਉ ਮੈਂ ਕਰਮ ਕਮਾਈ ਸਾਹਿਬ ਭਾਵੇ ਸੋ ਥੀ ਐ ਪਇ ਕਿਰਤ ਫਰਾਹੀ ਸਤਗੁਰ ਭੇਟਿਆ ਮਨ ਮਰ ਰਹਿ ਹਰ ਨਾਮ ਵਸੈ ਮਨ ਆਈ ਤਿਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨਾ ਜਾਏ ਚੌਥੇ ਪਦ ਵਾਸਾ ਹੋਇਆ ਸੱਚੈ ਰਹੈ ਸਮਾਈ ਮੇਰਾ ਹਰ ਪ੍ਰਭ ਅਗਮ ਅਗੋਚਰ ਹੈ ਕੀਮਤ ਕਹਿਣ ਨਾ ਜਾਏ ਗੁਰ ਪ੍ਰਸਾਦੀ ਬੁਝੀਐ ਸ਼ਬਦਿ ਕਾਰ ਕਮਾਈ ਨਾਨਕ ਨਾਮ ਸਲਾਹੇ ਤੂੰ ਹਰ ਹਰ ਦਰ ਸੋਭਾ ਪਾਏ ਮਲਾਰ ਮਹੱਲਾ ਤੀਜਾ ਗੁਰਮੁਖ ਕੋਈ ਵਿਰਲਾ ਬੁਝੈ ਜਿਸਨੂੰ ਨਦਰ ਕਰੇ ਗੁਰ ਬਿਨ ਦਾਤਾ ਕੋਈ ਨਾਹੀ ਬਖਸ਼ੇ ਨਦਰ ਕਰੇ ਗੁਰ ਮਿਲਿਆ ਸ਼ਾਂਤੀ ਉਪਜੈ ਆਨੰਦਿਨ ਨਾਮ ਲੈ ਮੇਰੇ ਮਨ ਹਰਿ ਅੰਮ੍ਰਿਤ ਨਾਮ ਧਿਆਈ ਸਤਗੁਰ ਪੁਰਖ ਮਿਲੈ ਨਾਉ ਪਾਈਐ ਹਰ ਨਾਮੇ ਸਦਾ ਸਮਾਈ ਰਹਾਉ ਮਨ ਮੁਖ ਸਦਾ ਵਿਛੜੇ ਫਿਰਹਿ ਕੋਏ ਨਾ ਕਿਸ ਹੀ ਨਾਲ ਹਮੇ ਵਡਾ ਰੋਗ ਹੈ ਸਿਰ ਮਾਰੀ ਜਮਕਾਲ ਗੁਰਮਤ ਸਤ ਸੰਗਤ ਨਾ ਵਿਛੜਹਿ ਆਨੰਦਿ ਨਾਮ ਸੰਵਾਲ ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖਹਿ ਵਿਚਾਰ ਇਕ ਗੁਰਮੁਖ ਆਪ ਮਲਾਇਆ ਬਖਸ਼ੇ ਭਗਤ ਪੰਡਾਰ ਤੂੰ ਆਪੇ ਸਭ ਕਿਛ ਜਾਣਦਾ ਕਿਸ ਅਗੇ ਕਰੀ ਪੁਕਾਰ ਹਰ ਹਰ ਨਾਮ ਅਮਰਤ ਹੈ ਨਦਰਿ ਪਾਇਆ ਜਾਈ ਅਨੰਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਈ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ ਮਲਾਰ ਮਹੱਲਾ ਤੀਜਾ ਗੁਰ ਸਾਲਾਹੀ ਸਦਾ ਸੁਖ ਦਾਤਾ ਪ੍ਰਭ ਨਾਰਾਇਣ ਸੋਈ ਗੁਰ ਪ੍ਰਸਾਦ ਪਰਮ ਪਦ ਪਾਇਆ ਵੱਡੀ ਵਡਿਆਈ ਹੋਈ ਅਨੰਦਿਨ ਗੁਣ ਗਾਵੇ ਨਿਤ ਸਾਚੀ ਸੱਚ ਸੁਮਾਵੈ ਸੋਈ ਮਨ ਰੇ ਗੁਰਮੁਖ ਹਿਦੈ ਵਿਚਾਰ ਤਜ ਕੂੜ ਕਟੰਭ ਹਉਮੈ ਬਿਖ ਤ੍ਰਿਸ਼ਨਾ ਚੱਲਣ ਹਿਦੈ ਸੰਭਾਲ ਰਹਾਉ ਸਤਿਗੁਰੂ ਦਾਤਾ RAM ਨਾਮ ਕਾ ਹੋਰ ਦਾਤਾ ਕੋਈ ਨਾਹੀ ਜੀ ਦਾਨ ਦੇ ਤ੍ਰਿਪਤਾਸੀ ਸਚੈ ਨਾਮ ਸੁਮਾਹੀ ਆਨੰਦ ਇਹਨ ਹਰ ਰਵਿਆ ਰਿਦੈ ਅੰਤਰ ਸਹਜ ਸਮਾਧ ਲਗਾਈ ਸਤਿਗੁਰ ਸ਼ਬਦੀ ਇਹੋ ਮਨ ਭੇਦਿਆ ਹਿਰਦੈ ਸਾਚੀ ਬਾਣੀ ਮੇਰਾ ਪ੍ਰਭ ਅਲੱਖ ਨਾ ਜਾਈ ਲਖਿਆ ਗੁਰਮੁਖ ਅਕਤ ਕਹਾਣੀ ਆਪੇ ਦਇਆ ਕਰੇ ਸੁਖ ਦਾਤਾ ਜਪੀਐ ਸਾਰਿੰਗ ਪਾਣੀ ਾਵਣ ਝਾਣਾ ਬਹੁੜ ਨਾ ਹੋਵੇ ਗੁਰਮੁਖ ਸਹਜ ਧਿਆਇਆ ਮਨ ਹੀ ਤੇ ਮਨ ਮਿਲਿਆ ਸੁਆਮੀ ਮਨਹੀ ਮਨ ਸਮਾਇ ਸਾਚੇ ਹੀ ਸੱਚ ਸਾਚ ਪਤੀਜੈ ਵਿਚੋ ਹੋ ਆਪ গো ਆਇਆ ਏਕੋ ਏਕ ਵਸੈ ਮਨ ਸੁਆਮੀ ਦੂਜਾ ਅਵਰ ਨ ਕੋਈ ਏਕੋ ਨਾਮ ਅੰਮ੍ਰਿਤ ਹੈ ਮੀਠਾ ਜਗ ਨਿਰਮਲ ਸੱਚ ਸੋਈ ਨਾਨਕ ਨਾਮ ਪ੍ਰਭੂ ਤੇ ਪਾਈਐ ਜਿਨ ਕੋ ਧੁਰ ਲਿਖਿਆ ਹੋਈ ਮਲਾਰ ਮਹੱਲਾ ਤੀਜਾ ਗਾਣ ਗੰਧਰਬ ਨਾਮੇ ਸਭ ਉਦਰੇ ਗੁਰ ਕਾ ਸ਼ਬਦ ਵਿਚਾਰ ਹਉ ਮੈਂ ਮਾਰ ਸਦਮਨ ਵਸਾਇਆ ਹਰ ਰੱਖਿਆ ਉਰ ਧਾਰ ਜਿਸੈ ਬੁਝਾਏ ਸੋਈ 부ਜੈ ਜਿਸਨੋ ਆਪੇ ਲਏ ਮਲਾਏ ਆਨੰਦਿਨ ਬਾਨੀ ਸ਼ਬਦੇ ਗਾਵੇ ਸਾਚ ਰਹਿ ਨਿਵਲਾਈ ਮਨ ਮੇਰੇ ਖਿੰਨ ਖਿੰਨ ਨਾਮ ਸੰਭਾਲ ਗੁਰ ਕੀ ਬਾਤ ਸ਼ਬਦ ਸੁਖ ਅੰਤਰ ਸਦਾ ਨਿਭਹਿ ਤੇਰੇ ਨਾਲ ਰਹਾਉ ਮਨ ਮੁਖ ਆਖੰਡ ਕਦੇ ਨਾ ਚੂਕੈ ਦੂਜੈ ਭਾਇ ਦੁਖ ਪਾਇ ਨਾਮ ਵਿਸਾਰ ਬਿਕਿਆ ਮਨ ਰਾਤੀ ਬਿਰਥਾ ਜਨਮ ਗੁਆਈ ਇਹ ਵੇਲਾ ਫਿਰ ਹੱਥ ਨਾ ਆਵੇ ਅਨ ਦਿਨ ਸਦਾ ਪਛਤਾਈ ਮਰ ਮਰ ਜਨਮੈ ਕਦੀ ਨਾ ਬੂਝੈ ਵਿਸ਼ਟਾ ਮਾਹੀ ਸਮਾਈ ਗੁਰਮੁਖ ਨਾਮ ਰਤੇ ਸੇ ਉਦਰੇ ਗੁਰ ਕਾ ਸ਼ਬਦ ਵਿਚਾਰ ਜੀਵਨ ਮੁਕਤ ਹਰ ਨਾਮ ਧਿਆਇਆ ਹਰ ਰਾਖਿਆ ਉਰ ਧਾਰ ਮਨ ਤਨ ਨਿਰਮਲ ਨਿਰਮਲ ਮਾਤੀ ਉਤਮ ਉਤਮ ਬਾਣੀ ਹੋਈ ਏਕੋ ਪੁਰਖ ਏਕ ਪ੍ਰਭ ਜਾਤਾ ਦੂਜਾ ਅਵਰ ਨਾ ਕੋਈ ਆਪੇ ਕਰੇ ਕਰਾਏ ਪ੍ਰਭ ਆਪੇ ਆਪੇ ਨਦਰ ਕਰੀ ਮਨ ਤਨ ਰਾਤਾ ਗੁਰ ਕੀ ਬਾਣੀ ਸੇਵਾ ਸੁਰਤ ਸਮੇ ਅੰਤਰ ਵਸਿਆ ਅਲਖਿ ਆਪੇਵਾ ਗੁਰਮੁਖ ਹੋਏ ਲਖਾਈ ਨਾਨਕ ਜਿਸ ਭਾਵੇ ਤਿਸੇ ਆਪੇ ਦੇਵੇ ਭਾਵੇ ਤਿਵੇਂ ਚਲਾਈ ਮਲਾਰ ਮਹੱਲਾ ਤੀਜਾ ਦੋ ਤੁਕੇ ਸਤਿਗੁਰ ਤੇ ਪਾਵੇ ਘਰ ਦਰ ਮਹਿਲ ਸੋ ਥਾਨ ਗੁਰ ਸ਼ਬਦੀ ਚੂਕੇ ਅਭਮਾਨ ਜਿਨ ਕੋ ਲਲਾਕ ਲਿਖਿਆ ਧੁਰ ਨਾਮ ਅਨ ਦਿਨ ਨਾਮ ਸਦਾ ਸਦਾ ਧਿਆਵਹਿ ਸਾਚੀ ਦਰਗਾਹ ਪਾਵਹਿ ਮਾਨ ਰਹਾਉ ਮਨ ਕੀ ਬਿਧ ਸਤਗੁਰ ਤੇ ਜਾਣੈ ਅਨ ਦਿਨ ਲਾਗੈ ਸਦਾ ਹਰਿ ਸਿਉ ਧਿਆਨ ਗੁਰ ਸ਼ਬਦ ਰੱਤੇ ਸਦਾ ਬੈਰਾਗੀ ਹਰ ਦਰਗਾਹ ਸਾਚੀ ਪਾਵਹਿ ਮਾਨ ਇਹੋ ਮਨ ਖੇਲੈ ਹੁਕਮ ਕਾ ਬਾਂਦਾ ਇਕ ਖਿਨ ਮਹਿ ਦਹਿ ਦਿਸ ਫਿਰ ਆਵੈ ਜਾਏ ਆਪੇ ਨਦਰ ਕਰੇ ਹਰ ਪ੍ਰਭ ਸਾਚਾ ਤਾਂ ਇਹੋ ਮਨ ਗੁਰਮੁਖ ਤਤਕਾਲ ਵਾਸਿ ਆਵੇ ਇਸ ਮਨ ਕੀ ਵਿਦਮਨ ਹੂ ਜਾਣੈ ਬੂਝੈ ਸ਼ਬਦ ਵਿਚਾਰ ਨਾਨਕ ਨਾਮ ਧਿਆਏ ਸਦਾ ਤੂੰ ਭਵ ਸਾਗਰ ਜਿਤ ਪਾਵੈ ਪਾਰ ਮਲਾਰ ਮਹੱਲਾ ਤੀਜਾ ਜਿਉ ਪਿੰਡ ਪ੍ਰਾਨ ਸਭ ਤਿਸਕੇ ਘਟ ਘਟ ਰਹਿ ਆਸmai ਏਕ ਸਬਿਨ ਮੈਂ ਅਵਰ ਨਾ ਜਾਣਾ ਸਤਿਗੁਰ ਦੀ ਆ ਭੁਜਾਈ ਮਨ ਮੇਰੇ ਨਾਮ ਰੋ ਲਿਵ ਲਾਈ ਅਦਿਸ਼ਟ ਅਗੋਚਰ ਅપરੰਪਰ ਕਰਤਾ ਗੁਰ ਕੈ ਸ਼ਬਦ ਹਰ ਧਿਆਈ ਰਹਾਉ ਮਨ ਤਨ ਭੀਜੈ ਏਕ ਲਿਵ ਲਾਗੇ ਸਹਜੇ ਰਹੇ ਸਮਾਈ ਗੁਰ ਪ੍ਰ사ਦੀ ਭ੍ਰਮ ਪਉ ਭਾਗੇ ਏਕ ਨਾਮ ਲਿਵ ਲਾਈ ਗੁਰਬਚਨੀ ਸੱਚ ਕਾਰ ਕਮਾਵੇ ਗਤ ਮਤ ਤਬ ਹੀ ਪਾਈ ਕੋਟ ਮਧੇ ਕਿਸਹਿ 부ਝਾਈ ਤិន ਰਾਮ ਨਾਮ ਲਿਬ ਲਾਈ ਜਹ ਜਹ ਦੇਖਾਂ ਤਹ ਏਕੋ ਸੋਈ ਇਹ ਗੁਰਮਤਿ ਬੁੱਧ ਪਾਈ ਮਨ ਤਨ ਪ੍ਰਾਨ ਧਰੀ ਤਿਸ ਆਗੇ ਨਾਨਕ ਆਪ ਗੁਆਈ ਮਲਾਰ ਮੁਹੱਲਾ ਤੀਜਾ ਮੇਰਾ ਪ੍ਰਭ ਸਾਚਾ ਦੁਖ ਨਿਵਾਰਨ ਸ਼ਵਦੇ ਪਾਇਆ ਜਾਈ ਭਗਤੀ ਰਾਤੇ ਸਦ ਬੈਰਾਗੀ ਦਰ ਸਾਚੈ ਪਤ ਪਾਈ ਮਨ ਰੇ ਮਨਸਿਉ ਰਹੋ ਸੁਮਾਈ ਗੁਰਮੁਖ ਰਾਮ ਨਾਮ ਮਨ ਭੀਜੈ ਹਰਿ ਸੇਤੀ ਲਿਵ ਲਾਈ ਰਹਾਉ ਮੇਰਾ ਪ੍ਰਭ ਅਤਿ ਅਗਮ ਅਗੋਚਰ ਗੁਰਮਤਿ ਦੇਵੁਝਾਈ ਸਚ ਸੰਜਮ ਕਰਨੀ ਹਰ ਕੀ ਰਤ ਹਰ ਸੇਤੀ ਲਿਵ ਲਾਈ ਆਪੇ ਸ਼ਬਦ ਸੱਚ ਸਾਖੀ ਆਪੇ ਜਿਨ ਜੋਤੀ ਜੋਤ ਮਲਾਈ ਦੇਹੀ ਕਾਚੀ ਪੌਣ ਵਜਾਈ ਗੁਰਮੁਖ ਅੰਮ੍ਰਿਤ ਪਾਈ ਆਪੇ ਸਾਜੇ ਸਭ ਕਾਰੈ ਲਾਈ ਸੋ ਸੱਚ ਰਹਿ ਆਸਮਾਈ ਨਾਨਕ ਨਾਮ ਬਿਨਾ ਕੋਈ ਕਿਸ਼ਨਾਹੀ ਨਾਮੇ ਦੇਵਡਾਈ ਮਲਾਰ ਮਹੱਲਾ ਤੀਜਾ ਹਉ ਮੈਂ ਬਿਖ ਮਨ ਮੋਹਿਆ ਲੱਗਿਆ ਅਜਗਰ ਭਾਰੀ ਗਰੜੋ ਸ਼ਬਦ ਮੁਖ ਪਾਇਆ ਹਉ ਮੈਂ ਬੇਖ ਹਰ ਮਾਰੀ ਮਨ ਰੇ ਹਉ ਮੈਂ ਮੋ ਦੁਖ ਭਾਰੀ ਿਉ ਭਵ ਜਲ ਜਗਤ ਨ ਜਾਈ ਤਰਨਾ ਗੁਰਮੁਖ ਤਰ ਹਰ ਤਾਰੀ ਰਹਾਉ ਤ੍ਰੈ ਗੁਣ ਮਾਇਆ ਮੂਪ ਸਾਰਾ ਸਭ ਵਰਤੈ ਆਕਾਰੀ ਤੁਰਿਆ ਗੁਣ ਸਤ ਸੰਗਤ ਪਾਈਐ ਨਦਰੀ ਪਾਰਿ ਉਤਾਰੀ ਚੰਦਨ ਗੰਧ ਸੁਗੰਧ ਹੈ ਬਹੁ ਬਾਸ ਨਾ ਬਹਿਕਾਰ ਹਰ ਜਨ ਕਰਨੀ ਉਤਮ ਹੈ ਹਰ ਕੀਰਤ ਜਗ ਵਿਸਥਾਰ ਕਿਰਪਾ ਕਿਰਪਾ ਕਰ ਠਾਕੁਰ ਮੇਰੇ ਹਰ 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 ਉਰਤਾਰ ਨਾਨਕ ਸਤਿਗੁਰ ਪੂਰਾ ਪਾਇਆ ਮਨ ਜਪਿਆ ਨਾਮ ਮਾਰਾਰ ਮਲਾਰ ਮਹੱਲਾ ਤੀਜਾ ਕਰ ਦੂਜਾ ਏਕ ਓੰਕਾਰ ਸਤਿਗੁਰ ਪਰ